Rajdhani T V ਦੇਖ ਰਹੇ ਸਰ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਤੋਨਾ। ਅਸੀਂ ਪਹੁੰਚੇ ਲੁਧਿਆਣਾ ਸਥਿਤ ਮਾਂ ਬਗਲਾਮੁਖੀ ਧਾਮ, ਜਿੱਥੇ ਕੱਲ ਤੋਂ ਦੋ ਸੌ ਸੋਲਾਂ ਘੰਟੇ ਦਾ ਮਹਾ ਅਖੰਡ ਯੱਗ ਹੋਣ ਜਾ ਰਿਹਾ ਤੇ ਤਿਆਰੀਆਂ ਚੱਲ ਰਹੀਆਂ ਜੋਰਾਂ ਸ਼ੋਰਾਂ ਉੱਤੇ। ਸਾਰੇ ਪ੍ਰਬੰਧ ਜਿਹੜੇ ਨੇ ਉਹ ਮਹੰਤ ਪ੍ਰਵੀਨ ਚੌਧਰੀ ਜੀ ਖੁਦ ਕੋਲ ਖੜ ਕੇ ਕਰਵਾ ਰਹੇ ਨੇ। ਕੀ ਕੀ ਪ੍ਰਬੰਧ ਤਿਆਰੀਆਂ ਹੁਣ ਤੱਕ ਹੋ ਚੁੱਕੀਆਂ ਨੇ, ਕਿਹੜੇ ਕਿਹੜੀਆਂ ਲੋਕ ਇੱਥੇ ਪਹੁੰਚਣਗੇ ਇਸ ਮਹਾਯੱਗ ਦੇ ਵਿੱਚ, ਗੱਲਬਾਤ ਕਰਾਂਗੇ। ਜੈ ਮਾਤਾ ਦੀ ਮਹੰਤ ਜੀ।
ਜੈ ਮਾਤਾ ਦੀ। ਪਹਿਲਾਂ ਤਾਂ ਰਾਜਧਾਨੀ ਟੀਮ ਦਾ ਮਾਂ ਬਗਲਾਮੁਖੀ ਪਰਿਵਾਰ 'ਚ ਸਵਾਗਤ।
ਜੀ ਮਹੰਤ ਜੀ, ਕਿਸ ਤਰੀਕੇ ਦੀਆਂ ਤਿਆਰੀਆਂ, ਕਿਉਂਕਿ ਕੁਝ ਹੀ ਘੰਟੇ ਹੁਣ ਬਾਕੀ ਰਹਿ ਗਏ ਨੇ ਮਾਂ ਬਗਲਾਮੁਖੀ ਦਾ ਜਿਹੜਾ ਮਹਾਯੱਗ ਹੈਗਾ, ਅਖੰਡ ਮਹਾਯੱਗ ਸਟਾਰਟ ਹੋਣ ਨੂੰ, ਤਿਆਰੀ ਕਿੱਥੋਂ ਤੱਕ ਚੱਲਦੀ ਹੈ ਜੀ?
ਦੇਖੋ, ਪੂਰੀਆਂ ਸਾਡੀ ਮਾਂ ਬਗਲਾਮੁਖੀ ਪਰਿਵਾਰ ਦਿਨ ਰਾਤ ਸੇਵਾ ਦੇ ਵਿੱਚ ਲੱਗਿਆ ਹੋਇਆ। ਸੇਵਾ ਦਾ ਕਾਰਜ, ਜਿੰਨੀ ਵੀ ਸੰਗਤ ਆ ਰਹੀ ਹੈ ਉਹਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਦੇਖੋ, ਲੱਖਾਂ ਦੇ ਤਾਦਾਦ 'ਚ ਲੋਕ ਇੱਥੇ ਪਹੁੰਚਦੇ ਨੇ ਹਰ ਸਾਲ, ਔਰ ਮਾਂ ਬਗਲਾਮੁਖੀ ਪਰਿਵਾਰ ਦਾ ਜਿਹੜਾ ਤਿਆਰੀ ਦਾ ਕਹਿ ਲਓ ਵੀ ਰਾਤ ਨੂੰ ਦੋ ਦੋ ਵਜੇ ਤੱਕ ਸਾਡੇ ਸੇਵਾਦਾਰ ਪਰਿਵਾਰ ਇੱਥੇ ਆਪਣੀ ਆਪਣੀ ਡਿਊਟੀਆਂ ਸੰਭਾਲਦੇ ਪਏ ਨੇ।
ਹੂੰ ਜੀ। ਹੂੰ
ਲੰਗਰ ਵਾਲੀ ਟੀਮ ਲਗਾ ਲਓ, ਹਵਨ ਕੁੰਡ ਵਾਲੀ ਟੀਮ, ਸਾਰੀਆਂ ਟੀਮਾਂ ਆਪਣੀ ਆਪਣੀ ਜ਼ਿੰਮੇਵਾਰੀ ਨਿਕਾਲਦੀਆਂ। ਜਿਹੜੀ ਤੁਸੀਂ ਗੱਲ ਕਹੀ, ਮੈਂ ਕੋਈ ਸੇਵਾ ਨਹੀਂ, ਮੈਂ ਤਾਂ ਇੱਥੇ ਖੜਾ ਦੇਖ ਰਿਹਾ ਮਾਂ ਭਗਵਤੀ ਤੇ ਮੇਰੀ ਮਾਂ ਬਗਲਾਮੁਖੀ ਪਰਿਵਾਰ ਦੀ ਟੀਮ ਸਾਰਾ ਕੰਮ ਸੰਭਾਲ ਰਹੀ ਹੈ।
ਜੀ। ਜੀ।
ਬਸ ਫਾਈਨਲ ਹੈ, ਕੱਲ ਸ਼ਾਮੀ ਛੇ ਵਜੇ ਸ਼ੁਰੂਆਤ ਹੋ ਜਾਏਗੀ।
ਸ਼ੁਰੂਆਤ ਹੋਏਗੀ ਜੀ। ਹੂੰ
ਵੀਰਵਾਰ ਹੈ ਕੱਲ, ਮਾਂ ਆਦਿ ਸ਼ਕਤੀ ਆਦਿ ਭਵਾਨੀ ਮਾਂ ਜਗਦੰਬਾ, ਮੇਰੀ ਮਾਂ ਬਗਲਾ ਦਾ ਦਿਨ ਵੀ ਆਪਾਂ ਕਵਾਂਗੇ। ਕੱਲ ਛੇ ਵਜੇ ਸ਼ੁਰੂਆਤ ਹੋਏਗੀ ਔਰ ਲਗਾਤਾਰ ਇਹ ਸਤਾਰਾਂ ਤਰੀਕ ਤੱਕ ਸ਼ਾਮ ਨੂੰ ਛੇ ਵਜੇ ਤੱਕ ਦੋ ਸੌ ਸੋਲਾਂ ਘੰਟੇ।
ਜੀ। ਹੂੰ ਜੀ। ਹੂੰ
ਉਹਦੇ ਨਾਲ ਨਾਲ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ 'ਚ ਇੱਕ ਸੰਕਲਪ ਸਾਡੇ ਮਾਂ ਬਗਲਾਮੁਖੀ ਪਰਿਵਾਰ ਨੇ ਇੱਕ ਹੋਰ ਲਿਆ, ਖੂਨਦਾਨ ਕੈਂਪ।
ਜੀ। ਅੱਛਾ ਜੀ।
ਨੌ ਤਰੀਕ ਤੋਂ ਲੈ ਕੇ ਸਤਾਰਾਂ ਤਰੀਕ ਤੱਕ ਲਗਾਤਾਰ ਤਕਰੀਬਨ ਅਠਾਰਾਂ ਹਸਪੀਟਲ, ਜਿਨ੍ਹਾਂ ਵਿੱਚ ਸਾਨੂੰ ਵੱਡੀ ਗੱਲ ਹੈ ਮਾਂ ਬਗਲਾਮੁਖੀ ਪਰਿਵਾਰ ਲਈ, ਪੀਜੀਆਈ ਦੀ ਟੀਮ ਪੰਦਰਾਂ ਤਰੀਕ ਨੂੰ ਲੁਧਿਆਣੇ ਦੇ ਵਿੱਚ ਆ ਕੇ ਉਹਨਾਂ ਦੀ ਟੀਮ ਆ ਕੇ ਉਸ ਬਲੱਡ ਕੈਂਪ ਦੇ ਵਿੱਚ ਸਹਿਯੋਗੀ ਬਣਨ ਜਾ ਰਹੇ।
ਜੀ। ਹੂੰ ਜੀ।
ਔਰ ਲੁਧਿਆਣੇ ਦਾ ਹਰ ਇੱਕ ਹਸਪੀਟਲ, ਚਾਹੇ ਉਹ ਦੀਪ ਹਸਪੀਟਲ ਹੈ, ਚਾਹੇ ਉਹ ਡੀਐਮਸੀ ਹੈ, ਸੀਐਮਸੀ ਹੈ, ਫੋਰਟਿਸ ਹੈ, ਇਕਾਈ ਹੈ, ਇੱਦਾਂ ਦੇ ਸਤਾਰਾਂ ਹਸਪੀਟਲ, ਰਘੁਨਾਥ ਹੈ, ਕ੍ਰਿਸ਼ਨਾ ਹਸਪੀਟਲ ਹੈ, ਟੋਟਲੀ ਜਿੰਨੇ ਸਤਾਰਾਂ ਦੇ ਸਤਾਰਾਂ ਹਸਪੀਟਲ ਜਿੱਥੇ ਬਲੱਡ ਬੈਂਕ ਦੀ ਸੁਵਿਧਾ ਹੈ, ਉਹ ਸਾਰੇ ਹਸਪੀਟਲ ਪਰ ਡੇ ਦੇ ਹਿਸਾਬ ਨਾਲ ਕੈਂਪ ਲਗਾ ਰਹੇ ਹੈ।
ਜੀ। ਹੂੰ ਜੀ। ਹੂੰ ਜੀ। ਜੀ।
ਦੇਖੋ, ਲਕਸ਼ ਸਾਡਾ ਹੈਗਾ ਇਕਵੰਜਾ ਸੌ ਬੋਟਲ ਅਸੀਂ ਪਬਲਿਕ ਨੂੰ ਦਈਏ।
ਬਹੁਤ ਯੂਨਿਟ ਦਾ।
ਸਾਡਾ ਮਾਂ ਬਗਲਾਮੁਖੀ ਪਰਿਵਾਰ ਦਾ ਇੱਕ ਸੰਕਲਪ ਸੀਗਾ ਵੀ ਇੱਕ ਆਹੂਤੀ ਖੂਨ ਦੀ ਵੀ ਅਸੀਂ ਜਿਹੜੀ ਲੋਕਾਂ ਦੇ ਕੰਮ ਆ ਸਕੀਏ।
ਹੂੰ ਹੂੰ ਹੂੰ
ਯੱਗ ਤਾਂ ਨਾਲ ਚੱਲ ਹੀ ਰਿਹਾ। ਤੁਹਾਡੇ ਤੋਂ ਨਾ ਮੈਂ ਇੱਕ ਚੀਜ਼ ਹੋਰ ਦੱਸਦਾ, ਦੋ ਸੌ ਸੋਲਾਂ ਘੰਟੇ ਦਾ ਯੱਗ ਆਪਣੇ ਆਪ ਦੇ ਵਿੱਚ ਵਿਸ਼ਵ ਦਾ ਸਾਨੂੰ ਵੱਡਾ ਆਯੋਜਨ ਹੈਗਾ।
ਜੀ ਜੀ ਜੀ।
ਸਾਡੇ ਸਨਾਤਨ ਧਰਮ ਦੇ ਵਿੱਚ ਦਿਨ ਰਾਤ ਹੋਣ ਵਾਲਾ ਇਕਲੌਤਾ ਮਾਂ ਬਗਲਾਮੁਖੀ ਧਾਮ ਹੈ ਜਿੱਥੇ ਲਗਾਤਾਰ ਦਿਨ ਰਾਤ।
ਜਿਵੇਂ ਆਪਾਂ ਸੋਚਦੇ ਸੀ ਪੁਰਾਣੇ ਸਮਿਆਂ ਦੇ ਵਿੱਚ ਸਾਧੂ ਮਹੰਤ ਜਿਹੜੇ ਨੇ ਉਹ ਲਗਾਤਾਰ ਯੱਗ ਕਰਦੇ ਸੀ, ਤੇ ਉਹੀ ਚੀਜ਼ ਇੱਥੇ ਦੇਖਣ ਨੂੰ ਮਿਲੇਗੀ।
ਬਿਲਕੁਲ ਬਿਲਕੁਲ। ਪਹਿਲਾਂ ਆਦਿ ਕਾਲ ਦੇ ਵਿੱਚ ਕਹਿੰਦੇ ਕਿ ਸੈਂਕੜਾਂ ਸਾਲ ਤਪੱਸਿਆ ਕੀਤੀ ਜਾਂਦੀ ਸੀ।
ਹੂੰ ਜੀ।
ਕੱਲ ਮੈਨੂੰ ਇੱਕ ਪੱਤਰਕਾਰ ਸਾਹਿਬ ਨੇ ਕੁਐਸਚਨ ਕੀਤਾ, ਤੁਸੀਂ ਤਾਂ ਰਾਤ ਨੂੰ ਵੀ ਨਹੀਂ ਸੌਣ ਦੋਗੇ ਮਾਤਾ ਨੂੰ।
ਹਾਂਜੀ।
ਮੈਂ ਕਿਹਾ ਜੀ ਮਾਂ ਦਾ ਯੱਗ ਹੈ, ਮਾਂ ਦੀ ਅਧਿਅਕਸ਼ਤਾ ਦੇ ਵਿੱਚ ਹੈ।
ਜੀ।
ਇੱਕ ਸੰਕਲਪ ਹੈ ਮਾਂ ਬਗਲਾਮੁਖੀ ਪਰਿਵਾਰ ਦਾ ਆਪਸਿਕ ਭਾਈਚਾਰਕ ਸਾਂਝ ਨੂੰ ਅੱਗੇ ਲੈ ਕੇ ਜਾਣਾ।
ਜੀ।
ਦੂਸਰਾ ਸਰਬੱਤ ਦਾ ਭਲਾ।
ਹੂੰ।
ਸਾਡੇ ਇਸ ਧਾਮ ਦੇ ਵਿੱਚ ਕਿਸੇ ਜਾਤੀ ਵਿਸ਼ੇਸ਼ ਨਾਲ, ਕਿਸੇ ਵਰਨ ਵਿਸ਼ੇਸ਼ ਨਾਲ ਕਿਸੇ ਨੂੰ ਵੰਡਿਆ ਨਹੀਂ ਜਾਂਦਾ।
ਹੂੰ ਜੀ ਜੀ
ਸਾਡੇ ਜੋ ਵੀ ਇੱਥੇ ਆਏਗਾ ਉਹ ਸਾਡਾ ਜਜਮਾਨ ਹੋਏਗਾ।
ਹੂੰ ਹੂੰ
ਮਾਂ ਬਗਲਾਮੁਖੀ ਪਰਿਵਾਰ ਦੇ ਵਿੱਚ ਖੁੱਲ੍ਹਾ ਨਿਮੰਤਰਣ ਹੈ ਤੁਹਾਡੇ ਮੀਡੀਆ ਦੇ ਰਾਹੀਂ। ਦੇਖੋ, ਸਿਰਫ ਕੁਝ ਘੰਟੇ ਰਹਿ ਗਏ ਨੇ, ਕੱਲ੍ਹ ਛੇ ਵਜੇ ਸ਼ੁਰੂਆਤ ਹੋ ਜਾਣੀ ਹੈ, ਅੱਜ ਅੱਜ ਦੀ ਰਾਤ ਹੈ, ਕੱਲ੍ਹ ਸਵੇਰ ਤੋਂ ਪੂਜਨ ਚਾਲੂ ਹੋ ਜਾਏਗਾ।
ਹੂੰ ਬਿਲਕੁਲ ਜੀ ਜੀ
ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ, ਕਿਉਂਕਿ ਪਹਿਲਾਂ ਵੀ Rajdhani TV ਦੀ ਟੀਮ, ਤੁਹਾਡੀ ਸਾਰੀ ਟੀਮ ਮਾਂ ਬਗਲਾਮੁਖੀ ਪਰਿਵਾਰ ਦਾ ਅੰਗ ਹੈ।
ਜੀ ਜੀ
ਮੈਂ ਕਹਾਂਗਾ ਚੈਨਲ ਦੇ ਨਾਲ ਨਾਲ ਤੁਸੀਂ ਸਾਡਾ ਮਾਂ ਬਗਲਾਮੁਖੀ ਦੇ ਅੰਗ ਵੀ ਹੋ।
ਜੀ
ਤੁਹਾਡਾ ਪ੍ਰਚਾਰ ਪ੍ਰਸਾਰ 'ਚ ਬਹੁਤ ਸਾਥ ਵੀ ਤੁਸੀਂ ਦੇ ਰਹੇ ਹੋ, ਤੁਹਾਡੇ ਚੈਨਲ 'ਤੇ ਵੀ ਲਾਈਵ ਚੱਲਦਾ ਹੈ, ਉਹ ਵੀ ਤੁਸੀਂ ਜ਼ਰੂਰ ਦੱਸਣਾ।
ਜੀ
ਸਾਰਿਆਂ ਨੂੰ ਇਹੀ ਮੇਰਾ ਹੱਥ ਜੋੜ ਬੇਨਤੀ ਹੈ ਵੀ ਕੱਲ੍ਹ ਤੋਂ ਮਹਾਕੁੰਭ ਸ਼ੁਰੂ ਹੋ ਰਿਹਾ, ਇਸ ਮਹਾਕੁੰਭ ਦੇ ਵਿੱਚ ਆ ਕੇ ਤੁਸੀਂ ਵੀ ਆਹੂਤੀ ਪਾਓ।
ਜੀ ਜੀ
ਔਰ ਤਿਆਰੀਆਂ ਪੂਰੀਆਂ ਜ਼ੋਰਾਂ 'ਤੇ ਨੇ।
ਜੀ
ਮਹਾਰਾਣੀ ਦਾ ਯੱਗ ਹੈ, ਕਰਨ ਕਰਾਉਣੀ ਤਾਂ ਆਪਣੇ ਆਪ ਹੈ।
ਜੀ
ਅਸੀਂ ਤਾਂ ਉਹ ਕੁੱਕਰ ਹੈ ਮਾਈ ਦੇ ਜਿਹੜੇ ਉਹਦੇ ਹੁਕਮ ਦੀ ਪਾਲਣਾ ਕਰ ਰਹੇ ਆ, ਕਰਨ ਕਰਾਉਣੀ ਤਾਂ ਉਹ ਆਪੇ ਆਪ ਹੀ।
ਮਾਤਾ ਥੋੜ੍ਹਾ ਆਪਾਂ ਅੱਗੇ ਵੀ ਚੱਲਾਂਗੇ। ਜਿਸ ਤਰੀਕੇ ਨਾਲ ਮੈਂ ਦੇਖ ਸਕਦਾ ਬੜਾ ਬੜਾ ਵੱਡਾ ਪੰਡਾਲ ਸਜਾਇਆ ਗਿਆ ਵਾ, ਲੱਗਦਾ ਨਹੀਂ ਵੀ ਪ੍ਰਬੰਧ ਬੜੇ ਵੱਡੇ ਹੋ ਜਾਂਦੇ ਨੇ, ਮੀਂਹ ਦਾ ਮੌਸਮ ਵੀ ਆ ਜਾਂਦਾ ਵਾ, ਫਿਰ ਵੀ ਆਈ ਪੀਜ਼ ਵੀ ਆਉਂਦੇ ਨੇ, ਆਮ ਲੋਕ ਵੀ ਆਉਂਦੇ ਨੇ, ਭਗਤ ਆਉਂਦੇ ਨੇ ਮਾਤਾ ਦੇ, ਅਤੇ ਪ੍ਰਬੰਧ ਸਾਰੇ ਦੇਖਣ ਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਉਸ ਚੀਜ਼ ਨੂੰ?
ਲਗਭਗ ਦੋ ਮਹੀਨੇ ਤੋਂ ਟੈਂਟ ਦਾ ਕਾਰਜ ਚੱਲਦਾ ਪਿਆ ਔਰ ਬੜੀ ਵੱਡੀ ਗੱਲ ਹੈ।
ਜੀ
ਦੇਖੋ, ਸਾਡੇ ਪਰਿਵਾਰ ਦਾ ਉਹ ਅੰਗ ਹੀ ਨੇ, ਸੇਠੀ ਟੈਂਟ ਹਾਊਸ ਹੈ ਅੰਮ੍ਰਿਤਸਰ ਤੋਂ, ਪਰਿਵਾਰ ਸੇਵਾ ਕਰਦਾ।
ਜੀ ਜੀ
ਦੇਖੋ, ਇਹ ਤਕਰੀਬਨ ਦੋ ਮਹੀਨੇ ਤੋਂ ਟੈਂਟ ਦਾ ਕੰਮ ਚੱਲਦਾ ਪਿਆ, ਦੋ ਮਹੀਨੇ ਤੋਂ ਟੈਂਟ ਦੀ ਉਹ ਸੇਵਾ ਲਈ ਹੋਈ ਹੈ, ਦਿਨ ਰਾਤ ਕੰਮ ਚੱਲ ਰਿਹਾ, ਲੋਕ ਕੰਮ ਕਰ ਰਹੇ ਨੇ।
ਜੀ ਜੀ ਹੂੰ
ਉਹਨਾਂ ਦੇ ਤਕਰੀਬਨ ਦੋ ਸੌ ਦੇ ਕਰੀਬ ਤਾਂ ਉਹਨਾਂ ਦੇ EMPLOYEE ਸੇਵਾ। ਦੇਖੋ, ਸਾਰਾ ਟੋਟਲ ਵਾਟਰਪ੍ਰੂਫ ਟੈਂਟ ਹੈ, ਮਤਲਬ ਵੀ ਇੱਥੋਂ ਅੱਗੇ ਤੋਂ ਲੈ ਕੇ ਪਿੱਛੇ ਤੱਕ ਸਾਡੀ ਜਿਹੜੀ ਆਉਣ ਵਾਲੀ ਪਬਲਿਕ ਨੂੰ ਸੁਵਿਧਾ ਦੇਣ ਲਈ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਆਈ ਗਈ ਸੰਗਤ ਨੂੰ ਵਧੀਆ ਤਰੀਕੇ ਦੇ ਨਾਲ ਅਸੀਂ।
ਜੀ ਜੀ ਜੀ
ਦੇਖੋ, ਸਾਡੇ ਘਰੇ ਰੱਬ ਰੂਪ 'ਚ ਸੰਗਤ ਨੇ ਆਉਣਾ, ਕਹਿੰਦੇ ਨਾ ਅਤਿਥੀ ਦੇਵੋ ਭਵਾ ਸਾਡੇ ਸਨਾਤਨ ਧਰਮ ਦੇ ਵਿੱਚ ਹੈ, ਔਰ ਇਹ ਤਾਂ ਮਾਂ ਦੇ ਯੱਗ ਦੇ ਵਿੱਚ ਕਿਸ ਰੂਪ 'ਚ ਨਾਰਾਇਣ ਆ ਜਾਣ ਕੁਛ ਨਹੀਂ ਪਤਾ।
ਜੀ ਹੂੰ
ਔਰ ਸਾਡੀ ਕੋਸ਼ਿਸ਼ ਮਾਂ ਬਗਲਾਮੁਖੀ ਪਰਿਵਾਰ ਦੀ ਇਹੀ ਕੋਸ਼ਿਸ਼ ਹੈ, ਅੱਛੇ ਤੋਂ ਅੱਛੇ ਪੁਖਤਾ ਪ੍ਰਬੰਧ ਕੀਤੇ ਜਾਣ, ਸਿਕਿਉਰਿਟੀ ਅਰੇਂਜਮੈਂਟ ਪ੍ਰੋਪਰ ਕੀਤਾ ਗਿਆ ਹੈ, ਪੁਲਿਸ ਪ੍ਰਸ਼ਾਸਨ ਸਹਿਯੋਗ ਕਰ ਰਿਹਾ ਹੈ।
ਹੂੰ ਜੀ ਜੀ
ਉਸ ਤੋਂ ਇਲਾਵਾ ਸਾਡੇ ਮਤਲਬ ਵੀ ਜਿਹੜੇ ਆਪਣੇ ਵਲੰਟੀਅਰਸ ਹੈਗੇ ਨੇ ਸਾਡੇ, ਉਹ ਲੱਗੇ ਨੇ, ਔਰ ਪ੍ਰਾਈਵੇਟ ਸਿਕਿਉਰਿਟੀ ਵੀ ਅਸੀਂ ਹਾਇਰ ਕੀਤੀ ਹੈ। ਹਰ ਚੀਜ਼ ਦਾ ਆਨ ਪਾਰਕਿੰਗ ਤੋਂ ਲੈ ਕੇ ਲੋਕਾਂ ਦਾ ਯੱਗ 'ਚ ਬੈਠਣ ਤੋਂ ਲੈ ਕੇ ਲੰਗਰ ਦੀ ਵਿਵਸਥਾ ਤੋਂ ਲੈ ਕੇ ਹਰ ਚੀਜ਼ ਦੇ ਵਿੱਚ ਸਾਡੀ ਜਿਹੜੀ ਤਿੰਨ ਸੌ ਬੰਦਿਆਂ ਦੀ ਟੀਮ ਹੈ, ਤਿੰਨ ਸੌ ਬੰਦਿਆਂ ਦੀ ਟੀਮ ਸਾਡੀ ਜਿਹੜੀ ਮਾਂ ਬਗਲਾਮੁਖੀ ਪਰਿਵਾਰ ਦੀ ਜਿਹੜੀ ਟੀਮ ਹੈ, ਉਹ ਹਰ ਇੱਕ ਜਗ੍ਹਾ 'ਤੇ ਆਪਣੀ ਆਪਣੀ ਨਜ਼ਰ ਟਿਕਾਈ ਬੈਠੀ ਹੈ।
ਹੂੰ ਜੀ
ਔਰ ਸਾਡਾ ਤਾਂ ਕਰਨ, ਮੈਂ ਪਹਿਲਾਂ ਵੀ ਗੱਲ ਕੀਤੀ, ਕਰਨ ਕਰਾਉਣ ਵਾਲੀ ਮਾਤਾ ਨਹੀਂ, ਸਾਡੀ ਤਾਂ ਕੋਸ਼ਿਸ਼ ਹੈ, ਮਾਂ ਨੇ ਸਾਨੂੰ ਚੁਣਿਆ, ਸਾਡੇ ਮਾਂ ਬਗਲਾਮੁਖੀ ਪਰਿਵਾਰ ਨੂੰ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਸਕੀਏ।
ਕੋਸ਼ਿਸ਼ ਜੀ ਹੂੰ ਮੈਂ ਵੀਰਵਾਰ ਕਈ ਵਾਰ ਆਉਣ ਦਾ ਮੌਕਾ ਮਿਲਿਆ ਤੇ ਮੈਂ ਦੇਖ ਸਕਦਾ ਤੁਸੀਂ ਰੂਪ ਰੇਖਾ ਹੀ ਸਾਰੀ ਚੇਂਜ ਕਰਤੀ ਹੈ, ਜਿਸ ਤਰੀਕੇ ਨਾਲ ਸਾਰਾ ਪੰਡਾਲ ਸਜਿਆ ਪਿਆ,
ਹਜੇ ਤਾਂ ਹਜੇ ਤਾਂ ਫਾਈਨਲ ਟੱਚ ਜਿਹੜਾ ਰਾਤ ਨੂੰ ਜਿਹਨੇ ਉਹ ਆਪਾਂ ਕਹਿੰਦੇ ਆ ਇਫੈਕਟਸ ਜਿਹੜੇ ਲਾਈਟ 'ਤੇ ਉਹਨਾਂ ਨੇ ਦੇਣੇ ਆ, ਉਹਦੇ ਨਾਲ ਇੱਕ ਬੜਾ ਐਸਾ ਐਸਾ ਅਦਭੁਤ ਦ੍ਰਿਸ਼ ਬਣ ਜਾਂਦਾ ਹੈ ਔਰ ਮਾਂ ਦੀ ਇੰਨੀ ਕਿਰਪਾ ਵਰਸਦੀ ਹੈ।
ਲਾਈਟਸ ਵਗੈਰਾ ਲੱਗਣਗੇ। ਜੀ
ਦੇਖੋ, ਲੋਕਾਂ ਦੇ ਭਾਵ, ਉਸ ਤੋਂ ਇਲਾਵਾ ਜਦੋਂ ਅਸੀਂ ਆਹ ਦੇਖੋ ਤੁਸੀਂ ਲਾਈਟਸ, ਝੂਮਰ, ਉਹ ਸਪੈਸ਼ਲ ਹਰ ਚੀਜ਼ ਸਾਡੇ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਸਾਡੀ ਜਿਹੜੀ ਉਹ ਟੈਂਟ ਵਾਲੀ ਫੈਮਿਲੀ ਹੈ ਨਾ, ਸਾਡਾ ਪਰਿਵਾਰ ਹੈ।
ਜੀ ਜੀ ਜੀ
ਦੇਖੋ, ਇੱਕ ਇੱਕ ਚੀਜ਼ ਬ੍ਰੈਂਡ ਨਿਊ ਲੱਗਦੀ ਹੈ ਇੱਥੇ। ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਕੋਈ ਵੀ ਚੀਜ਼ ਹੋਵੇ, ਇੱਥੇ ਨਵੀਂ ਤੋਂ ਨਵੀਂ ਚੀਜ਼ ਲਗਾ ਕੇ ਦਿੱਤੀ ਜਾਵੇ, ਹਰ ਚੀਜ਼ ਨੂੰ ਆਪਾਂ ਵਧੀਆ ਤਰੀਕੇ ਨਾਲ ਦੇਖ ਸਕੀਏ ਵੀ ਸਾਡਾ ਮਾਂ ਬਗਲਾਮੁਖੀ ਪਰਿਵਾਰ 'ਚ ਆਈ ਹੋਈ ਸੰਗਤ ਨੂੰ ਅਸੀਂ ਇੱਕ ਐਸਾ ਉਤਸਵ ਵਾਲਾ ਮਾਹੌਲ ਦੇ ਸਕੀਏ ਵੀ ਯਾਰ ਜਿਹੜਾ ਵੀ ਆਵੇ ਉਹ ਇਸ ਚੀਜ਼ ਨੂੰ ਹੋਵੇ, ਮੈਂ ਮਾਂ ਦੇ ਘਰ ਆਇਆ ਔਰ ਮਾਂ ਦੇ ਘਰ ਆ ਕੇ ਮੈਨੂੰ ਪੂਰੀ ਉਹ ਰੌਣਕ, ਉਹ ਉਤਸਵ ਦਾ ਮਾਹੌਲ ਮਿਲਿਆ।
ਜੀ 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 ਜੀ। ਮੈਨੇਜ ਮੈਨੇਜ ਕਰਨਾ ਬੜਾ ਔਖਾ ਲੱਗਦਾ ਇਹ ਚੀਜ਼ਾਂ ਸਾਰੀਆਂ। ਜੇ ਮੰਨ ਲਓ ਹੁਣ ਐਡਾ ਵੱਡਾ ਪੰਡਾਲ ਵੀ ਸੱਜ ਕੇ ਤਿਆਰ ਹੋਣ ਜਾ ਰਿਹਾ ਤੇ ਹਵਨ ਜੱਗ ਵੀ ਆ, ਲੰਗਰਾਂ ਦੇ ਪ੍ਰਬੰਧ ਦੀ ਗੱਲ ਕੀਤੀ ਤੁਸੀਂ, ਸਾਰਾ ਮੈਨੇਜ ਫਿਰ ਕਿਵੇਂ ਹੁੰਦਾ ਜੀ ਸਾਰਾ?
ਮੈਂ ਤੁਹਾਨੂੰ ਪਹਿਲਾਂ ਸਾਡਾ ਮਾਂ ਬਗਲਾ
ਜਿਵੇਂ ਤੁਸੀਂ ਇੱਧਰ ਵੀ ਧਿਆਨ ਦੇਣਾ ਵਾ ਤੇ ਨਾਲ ਮੈਨੇਜਮੈਂਟ ਦਾ ਵੀ।
ਸਾਡੀ ਮਾਂ ਬਗਲਾਮੁਖੀ ਪਰਿਵਾਰ ਦੀ ਟੀਮ ਤਕਰੀਬਨ ਚਾਲੀ ਦੇ ਕਰੀਬ ਸਾਡੇ ਕੋਰ ਕਮੇਟੀ ਮੈਂਬਰਸ ਨੇ।
ਜੀ ਜੀ।
ਮੇਰੇ ਖਿਆਲ ਨਾਲ ਦੋ ਮਹੀਨੇ ਹੀ ਹੋ ਗਏ ਮੇਰਾ ਭਰਾ ਕੋਈ ਕੰਮ ਤੇ ਜਾ ਪਾ ਰਿਹਾ ਕਿ ਨਹੀਂ ਜਾ ਰਿਹਾ।
ਜੀ
ਔਰ ਸਭ ਤੋਂ ਵੱਡੀ ਗੱਲ ਹੈ, ਜਿਹੜੇ ਇਹ ਦਸ ਦਿਨ ਯੱਗ ਰਹਿੰਦਾ, ਤਿੰਨ ਸੌ ਤੇ ਤਿੰਨ ਸੌ ਸੇਵਾ ਦਾ ਚੌਵੀ ਆਵਰ ਆਪਣੀ ਕੰਮਕਾਰ ਛੱਡ ਕੇ ਇੱਥੇ ਸੇਵਾ 'ਚ ਰਹਿੰਦੇ ਨੇ।
ਹੂੰ ਚੌਵੀ ਘੰਟੇ ਜੀ।
ਕੋਈ ਸੀ ਏ ਹੈ, ਕੋਈ ਡਾਕਟਰ ਹੈ, ਕੋਈ ਪੁਲਿਸ ਆਫੀਸਰ ਹੈ, ਕੋਈ I S officer ਹੈ।
ਜੀ
ਦੇਖੋ, ਸਾਰੇ ਸਾਡੇ ਨਾਲ ਸੇਵਾ 'ਚ ਨੇ।
ਜੀ
ਮੇਰੇ ਮੇਰੇ ਕਰਨਾ ਕੁਝ ਨਹੀਂ ਹੁੰਦਾ, ਮੇਰੀ ਤਾਂ ਕੋਈ ਔਕਾਤ ਨਹੀਂ।
ਜੀ।
ਮੈਂ ਤਾਂ ਕਹਿੰਦਾ ਮਹਾਰਾਣੀ ਨੇ ਸਾਨੂੰ ਚੁਣਿਆ, ਸਾਡੀ ਇਹੀ ਖੁਸ਼ ਨਸੀਬੀ ਹੈ, ਸਾਨੂੰ ਮਾਂ ਨੇ ਚੁਣਿਆ।
ਟੀਮ ਵਰਕ ਸਾਰਾ। ਹੂੰ ਜੀ ਬਿਲਕੁਲ।
ਦੇਖੋ, ਜਦੋਂ ਅਸੀਂ ਜਦੋਂ ਯੱਗ ਦੀ ਸ਼ੁਰੂਆਤ ਕਰਦੇ ਹਾਂ, ਉਹ ਅਧਿਅਕਸ਼ਤਾ ਦੇਖੀ ਜਾਂਦੀ ਕਿਹਦੀ ਅਧਿਅਕਸ਼ਤਾ ਹੈ।
ਜੀ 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 ਬਿਲਕੁਲ।
ਇਹ ਅਧਿਅਕਸ਼ਤਾ ਹੈਗੀ ਹੈ ਮਾਂ ਬਗਲਾਮੁਖੀ ਦੀ। ਜਦੋਂ ਮਾਂ ਆਦਿ ਸ਼ਕਤੀ ਆਦਿ ਮੋਹਨੀ ਮਾਂ ਜਗਦੰਬਾ ਜਗਤ ਦੀ ਜਨਨੀ ਹੈ, ਉਹਦੇ ਲਈ ਤਾਂ ਬਹੁਤ ਛੋਟਾ ਜਿਹਾ ਫੰਕਸ਼ਨ ਹੈ ਜਿਹੜੀ ਸ੍ਰਿਸ਼ਟੀ ਨੂੰ ਸਾਂਭੀ ਬੈਠੀ ਹੈ।
ਜੀ ਬਿਲਕੁਲ ਬਿਲਕੁਲ।
ਉਹ ਇਸ ਲਈ ਮਹਾਰਾਣੀ ਸਾਰਾ, ਬਾਕੀ ਧੁੰਨਾ ਜੀ ਤੁਹਾਡੇ ਵਰਗੇ ਭਰਾ ਸਾਡਾ ਸਾਥ ਦੇ ਰਹੇ ਨੇ, ਪ੍ਰਚਾਰ ਪ੍ਰਸਾਰ ਦੇ ਰਹੇ, ਬਹੁਤ ਵਧੀਆ ਹੋਏਗਾ।
ਜੀ ਜੀ। ਕੱਲ੍ਹ ਕੱਲ੍ਹ ਜਦੋਂ ਸ਼ੁਰੂਆਤ ਹੋਏਗੀ ਮਹਾਯੱਗ ਦੀ ਤਾਂ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ, ਖਾਸ ਤੌਰ 'ਤੇ ਜੇ ਧਾਰਮਿਕ ਸ਼ਖਸੀਅਤਾਂ ਦੀ ਗੱਲ ਕੀਤੀ ਜਾਵੇ ਤਾਂ ਕੌਣ ਆਉਣਗੇ ਕੱਲ੍ਹ?
ਸਰ, ਦਸ ਦਿਨ ਦੇ ਵਿੱਚ ਨਾਥ ਪਰੰਪਰਾ ਦੇ ਜਿਹੜੇ ਸੰਤ ਮਹਾਂਪੁਰਸ਼ ਨੇ, ਜਿਨ੍ਹਾਂ ਨੂੰ ਸਾਡੀ ਨਾਥ ਪਰੰਪਰਾ ਦਾ ਸਾਨੂੰ ਬਹੁਤ ਸਹਿਯੋਗ ਰਹਿੰਦਾ, ਔਰ ਬਹੁਤ ਵੱਡੇ ਸੰਤ ਜੇ ਐਂਡ ਕੇ ਤੋਂ, ਯੂਪੀ ਤੋਂ, ਜਿਹੜੇ ਜਿਨ੍ਹਾਂ ਦਾ ਸਨਾਤਨ ਧਰਮ ਦੇ ਵਿੱਚ ਬਹੁਤ ਵੱਡਾ ਪਰਚਮ ਹੈ, ਉਹ ਸਾਰੇ ਸੰਤ ਪਹੁੰਚ ਰਹੇ ਨੇ।
ਜੀ ਹੂੰ ਜੀ
ਉਹ ਦਸ ਦੇ ਦਸ ਦਿਨ ਹੀ ਗੈਸਟ ਹੈ। ਬਹੁਤ ਬੁੱਧੀਜੀਵੀ, ਧਾਰਮਿਕ ਜਿਹੜੇ ਸੋਚ ਸਮਝ ਰੱਖਣ ਵਾਲੇ ਬੁੱਧੀਜੀਵੀ ਨੇ ਉਹ ਨੇ, ਰਾਜਨੀਤਿਕ ਲੋਕ ਔਰ ਦੇਸ਼ ਦੇ ਜਿਹੜੀ ਕਿ ਨਾ ਨੇਤਾਗਣ ਸਾਡੇ।
ਹੂੰ ਜੀ
ਮੈਂ ਹਮੇਸ਼ਾ ਹੀ ਗੱਲ ਕਹਿੰਦਾ ਹੁੰਦਾ, ਸਾਡੀ ਇੱਕ ਪ੍ਰਾਰਥਨਾ ਹੁੰਦੀ ਹੈ ਦੇਸ਼ ਦੇ ਨੇਤਾ ਚੰਗੇ ਹੋਣ, ਉਹਨਾਂ ਨੂੰ ਮਾਤਾ ਰਾਣੀ ਸਦਬੁੱਧੀ ਦੇਵੇ।
ਬਿਲਕੁਲ।
ਜਦੋਂ ਉਹਨਾਂ ਦੀ ਸੋਚ ਚੰਗੀ ਹੋਊਗੀ, ਦੇਸ਼ ਅੱਗੇ ਵਧੇਗਾ।
ਦੇਸ਼ ਅੱਗੇ ਅੱਗੇ ਵਧੇਗਾ।
ਅਸੀਂ ਕਿਸੇ ਪਾਰਟੀ ਵਿਸ਼ੇਸ਼ ਨਾਲ ਨਹੀਂ ਬੰਨੇ ਹੋਏ, ਚਾਹੇ ਉਹ Congress ਹੈ, ਅਕਾਲੀ ਦਲ ਹੈ, ਬੀਜੇਪੀ ਹੈ, AamAadmiParty, ਸਾਨੂੰ ਸਾਰੀ ਪਾਰਟੀਆਂ ਦਾ ਬਰਾਬਰ ਸਹਿਯੋਗ ਹੁੰਦਾ।
ਸਹਿਯੋਗ ਹੁੰਦਾ, ਬਿਲਕੁਲ।
ਸਾਡੀ ਮਾਂ ਬਗਲਾਮੁਖੀ ਧਾਮ ਦੇ ਵਿੱਚ ਇਹ ਨਹੀਂ ਵੀ ਤੁਸੀਂ ਫਲਾਣੇ ਨੂੰ, ਸਾਡੇ ਤੇ ਜੋ ਆਵੇ।
ਜੀ
ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ, ਕਿਸੇ ਵਰਣ, ਕਿਸੇ ਜਾਤੀ ਜਾਂ ਕਿਸੇ ਚੀਜ਼ ਦਾ ਵਿਸ਼ੇਸ਼ ਨਾਲ ਨਹੀਂ ਵੰਡਿਆ ਹੋਇਆ, ਜੋ ਵੀ ਆਉਂਦਾ ਸਾਡੇ ਲਈ ਸਨਮਾਨੀ ਹੈ।
ਹਾਂ ਜੀ। ਜੇ ਦਸ ਦਿਨ ਦਾ ਜਿਹੜਾ ਮਹਾਯੱਗ ਹੋ ਰਿਹਾ, ਜੇ ਆਪਾਂ ਗੱਲ ਕੀਤੀ ਜਾਵੇ ਤਾਂ ਸੰਗਤ ਕਿੰਨੀ ਕੁ ਗਿਣਤੀ ਸੰਗਤ ਪਹੁੰਚਣ ਦੀ ਉਮੀਦ ਲਗਾ ਸਕਦੇ?
ਦੇਖੋ, ਸਾਡੇ ਨਾਲ ਇਹ ਸੁਰੱਖਿਆ ਕਵਚ ਧਾਗਾ ਬੰਨਿਆ ਨਾ, ਤੁਹਾਡੇ ਵੀ ਤੁਸੀਂ ਆਏ ਹੋ ਦੇਖਿਆ, ਪਿਛਲੀ ਵਾਰ ਨੌ ਲੱਖ ਧਾਗਾ ਲੱਗਿਆ ਸੀ।
ਨੌ ਲੱਖ ਜੀ।
ਹਾਂ, ਇਸ ਵਾਰ ਕਿਉਂਕਿ ਇਹ ਚੌਵੀ ਆਵਰ ਚੱਲਦਾ, ਚੌਵੀ ਘੰਟਿਆਂ ਦੇ ਵਿੱਚ ਲਗਭਗ ਡੇਢ ਲੱਖ ਦੇ ਕਰੀਬ ਬੰਦਾ ਘੁੰਮ ਜਾਂਦਾ ਹੈ।
ਜੀ ਹਾਂ ਚਲੇ ਜਾਂਦਾ, ਮਤਲਬ ਕਿ ਮੱਥਾ ਟੇਕ ਕੇ ਹਵਨ ਚ ਆਹੂਤੀ ਪਾ ਕੇ।
ਹਾਂ, ਆ ਗਿਆ ਚਲੇ ਹੋ ਕੇ ਪਾ ਕੇ ਕੋਈ ਜਿਹਨੇ ਵੀ ਆਉਣਾ ਉਹਦੇ ਧਾਗਾ ਬੰਨਿਆ ਜਾਣਾ, ਠੀਕ ਹੈ।
ਜੀ ਜੀ
ਇੱਕ ਟਾਈਮ ਦੇ ਵਿੱਚ ਚਾਲੀ ਤੋਂ ਪੰਜਾਹ ਹਜ਼ਾਰ ਬੰਦਾ, ਜਿਵੇਂ ਸ਼ਾਮੀ ਚਾਰ ਤੋਂ ਲੈ ਕੇ ਮਤਲਬ ਵੀ ਜਿਹੜੇ ਪੀਕ ਆਵਰ ਜਿਹਨੂੰ ਕਹਿੰਦੇ ਲੋਕੀ, ਸ਼ਾਮ ਨੂੰ ਬਹੁਤ ਰਸ਼ ਹੁੰਦਾ, ਹਰ ਕੋਈ ਬੰਦਾ ਆਪਣੇ ਕੰਮ ਤੋਂ ਪਹੁੰਚਦਾ।
ਜੀ
ਹੁਣ ਤਾਂ ਪਿਛਲੇ ਸਾਲ ਤਾਂ ਚੌਵੀ ਘੰਟੇ ਹੀ ਰਸ਼ ਚੱਲ ਰਿਹਾ ਸੀ ਔਰ ਅਸੀਂ ਇਸ ਵਾਰ ਜਿਹੜਾ ਟਾਰਗੇਟ ਹੈ, ਧਾਗਾ ਹੀ ਅਸੀਂ ਪਹਿਲਾਂ ਪੰਦਰਾਂ ਲੱਖ ਰੱਖਿਆ।
ਚੌਵੀ ਘੰਟੇ ਚੱਲਦਾ ਜੀ, ਤਿਆਰੀ ਹੈ,
ਸਾਡੀ ਤਿਆਰੀ ਪੰਦਰਾਂ ਲੱਖ ਸੰਗਤ ਦੀ ਤੋਂ ਲੈ ਕੇ ਵੀਹ ਲੱਖ ਤੱਕ ਜੇ ਕੋਈ ਆਵੇ, ਉੱਦਾਂ ਹੀ ਭੋਜਨ ਦੀ ਵਿਵਸਥਾ ਹੈ ਔਰ ਸਾਡੀ ਜਿਹੜੀ ਹਰ ਚੀਜ਼ ਦੀ ਵਿਵਸਥਾ, ਅਸੀਂ ਇਹ ਸੋਚ ਕੇ ਚੱਲੇ ਹਾਂ ਪਿਛਲੇ ਸਾਲ ਨਾਲੋਂ ਡਬਲ ਰਸ਼ ਆਏਗਾ।
ਉਮੀਦ ਹੈ ਪੂਰੀ। ਹਾਂ ਹੂੰ ਜੀ,
ਸਾਡੀ ਟੀਮ ਵੀ ਪਿਛਲੇ ਸਾਲ ਨਾਲੋਂ ਡਬਲ ਮਿਹਨਤ ਕਰੇਗੀ।
ਡਬਲ ਮਿਹਨਤ ਕਰ ਰਹੀ ਹੈ। ਜੇ ਹਵਨ ਦੀ ਗੱਲ ਕੀਤੀ ਜਾਵੇ ਤਾਂ ਹਵਨ ਵੀ ਵੱਖ-ਵੱਖ ਤਰੀਕੇ ਦਾ ਹੁੰਦਾ। ਜੇ ਮਾਂ ਬਗਲਾਮੁਖੀ ਦੇ ਜਿਹੜੇ ਨੌ ਦਿਨ ਹਵਨ ਚੱਲਣੇ ਨੇ, ਕੀ ਵੱਖ-ਵੱਖ ਕੰਮਾਂ ਨੂੰ ਲੈ ਕੇ ਜਿਵੇਂ ਕਾਰਜ ਕਹਿੰਦੇ ਤੁਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਹੋ ਜਾਂ ਕਿਵੇਂ ਕਿਵੇਂ ਦੇ ਹਵਨ ਹੋਣ ਜਾ ਰਹੇ ਆ ਜੀ?
ਦੇਖੋ, ਇਹ ਮਹਾਯੱਗ ਹੈ, ਠੀਕ ਹੈ, ਇਹ 'ਚ ਹਰ ਤਰ੍ਹਾਂ ਦੀ ਆਹੂਤੀ ਪੈਂਦੀ ਹੈ, ਨਵਗ੍ਰਹਿ ਦੀ ਹੈ, ਠੀਕ ਹੈ, ਔਰ ਅਸ਼ਟਮ ਜਿਹੜੀਆਂ ਦਸ ਮਹਾਵਿਦਿਆਂ ਦੀ ਹੈ, ਜਿਹੜੇ ਉਸ ਤੋਂ ਇਲਾਵਾ ਵਿਸ਼ਨੂੰ ਸਰੋਤਰ ਹੈ, ਰਾਮ ਸਰੋਤਰ ਹੈ, ਸਾਰੇ ਤਰ੍ਹਾਂ ਦਾ ਵੈਦਿਕ ਪਰੰਪਰਾ, ਸਨਾਤਨ ਧਰਮ ਦੀ ਵੈਦਿਕ ਪਰੰਪਰਾ ਦੇ ਮੁਤਾਬਿਕ ਸਭ ਗ੍ਰਹਿਵਾਂ ਦੇ, ਦੇਵੀ ਦੇਵਤਿਆਂ ਦੇ, ਜਿਵੇਂ ਆਪਣੇ ਆਪਾਂ ਕਹਿੰਦੇ ਰਾਹੂ, ਸਾਰੇ ਗ੍ਰਹਿਵਾਂ ਦੇ ਜਾਪ ਹੁੰਦੇ ਨੇ।
ਜੀ ਹੂੰ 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 ਹੂੰ
ਉਸ ਤੋਂ ਇਲਾਵਾ ਮਾਂ ਬਗਲਾਮੁਖੀ ਦਾ ਬੀਜਾ ਮੰਤਰ ਸਾਡਾ ਇੱਕ ਕੁੰਟ ਤੇ ਲਗਾਤਾਰ ਦੋ ਸੌ ਸੋਲਾਂ ਘੰਟੇ ਸਿਰਫ ਬੀਜ ਮੰਤਰ ਦੀ ਮਾਲਾ, ਇਹ ਉਹ ਅਲੱਗ ਕੁੰਡ ਕੁੰਡ ਹੁੰਦਾ ਸਾਡਾ, ਉਹਦੇ ਸਿਰਫ ਤੇ ਸਿਰਫ ਦੋ ਸੌ ਸੋਲਾਂ ਘੰਟੇ ਬੀਜ ਮੰਤਰ ਦੀ ਮਾਲਾ ਵੀ ਚੱਲਦੀ ਹੈ।
ਜੀ ਜੀ ਬੀਜ ਮੰਤਰ ਦੀ ਹੁੰਦੀ ਜੀ
ਉਸ ਤੋਂ ਇਲਾਵਾ ਜਿੱਦਾਂ ਤੁਸੀਂ ਗੱਲ ਕਰਿਆ ਵਪਾਰ ਵਰਿੱਧੀ ਲਈ ਅਰਦਾਸ ਹੈ, ਘਰ 'ਚ ਸੁੱਖ ਸ਼ਾਂਤੀ ਹੋਵੇ।
ਹੂੰ ਜੀ
ਸਾਡਾ ਲਕਸ਼ ਹੀ ਆਪਸੀ ਭਾਈਚਾਰਕ ਸਾਂਝ ਹੈ ਔਰ ਸਮੂਹਿਕ ਪ੍ਰਾਰਥਨਾ।
ਭਾਈਚਾਰਕ ਜੀ ਜੀ ਹੂੰ
ਸਮੂਹਿਕ ਪ੍ਰਾਰਥਨਾ 'ਚ ਕੀ ਹੈ? ਤੁਹਾਡੇ ਕਾਰੋਬਾਰ ਚੰਗੇ ਰਹਿਣ, ਤੁਹਾਡੇ ਬੱਚੇ, ਹਰ ਇੱਕ ਕਾਰਜ ਸਰਬੱਤ ਦੇ ਭਲੇ 'ਚ ਜੋ ਹੁੰਦਾ ਅਸੀਂ ਸਾਰੀ ਸਮੂਹਿਕ ਤੌਰ 'ਤੇ ਕਰਦੇ।
ਜੀ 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 ਜੇ ਗੱਲ ਕੀਤੀ ਜਾਵੇ, ਕਈ ਲੋਕਾਂ ਦੇ ਵਿੱਚ ਇਹ ਇਹ ਚੀਜ਼ ਵੀ ਪਾਈ ਜਾਂਦੀ ਹੈ ਯਾਰ ਵੀ ਆਹ ਕੰਮ ਕਰ ਲਈਏ ਅਤੇ ਆਹ ਨਾ ਕਰੀਏ, ਵਿਘਨ ਨਾ ਪੈ ਜਾਵੇ। ਕਈ ਵਾਰ ਚੰਗਾ ਕੰਮ ਕਰਨ ਵਾਲੀ ਬੰਦਾ ਸੋਚਦਾ ਯਾਰ ਆਹ ਕੰਮ ਮੇਰੀ ਮੇਰੇ ਗ੍ਰਹਿਾਂ ਦੇ ਮੁਤਾਬਕ ਸਹੀ ਨਹੀਂ ਹੈਗਾ, ਕਿੰਨਾ ਕੁ ਸਹੀ ਹੈ ਵੀ ਮੰਨ ਲਓ ਕੋਈ ਧਾਰਮਿਕ ਕਾਰਜ ਕਰਨ ਦੇ ਵੇਲੇ ਵੀ ਕਈ ਲੋਕ ਵਿਚਾਰ ਕਰਦੇ ਨੇ।
ਨਹੀਂ ਨਹੀਂ ਬਿਲਕੁਲ, ਦੇਖੋ ਜੋ ਚੀਜ਼ਾਂ ਸ੍ਰਿਸ਼ਟੀ 'ਚ ਬਣੀਆਂ, ਜੋ ਚੀਜ਼ ਨਾ ਹੈਗਾ ਉਹਨਾਂ ਦਾ ਹੈ, ਪਰ ਜਦੋਂ ਮਹਾਯੱਗ ਹੁੰਦਾ ਉਹ 'ਚ ਕਿਸੇ ਚੀਜ਼ 'ਤੇ ਦੇਖੋ, ਜਦੋਂ ਇੱਕ ਐਡਾ ਵੱਡਾ ਆਯੋਜਨ, ਦੇਖੋ ਤੁਸੀਂ ਕਿਸੇ ਵੀ ਜਗ੍ਹਾ ਦੇ ਵਿੱਚ ਸ਼ਾਮ ਨੂੰ ਰਾਤਰੀ ਵਿਸ਼ੇਸ਼ ਵਿਸ਼ਰਾਮ ਦਿੱਤਾ ਜਾਂਦਾ, ਜਦੋਂ ਮਾਤਾ ਰਾਣੀ ਦੀ ਅਧਿਅਕਸ਼ਤਾ 'ਚ ਦਸ ਦਿਨ ਉਹ ਜਾਗ ਕੇ ਆਪ ਉਹ ਸੰਕਲਪ ਪੂਰਾ ਕਰਾ ਰਹੀ ਹੈ, ਤਾਂ ਮੇਰੇ ਖਿਆਲ ਨਾਲ ਜਿਹੜਾ ਜੋ ਜੋ ਮਨੋਕਾਮਨਾ ਜਨਹਿਤ ਦੀ ਕਿਸੇ ਦੇ, ਦੇਖੋ ਅਸੀਂ ਪਹਿਲੇ ਦਿਨ ਕਰਨੇ ਇੱਥੇ ਬਹਿ ਕੇ ਕਿਸੇ ਦੇ ਮਾਰਨ, ਕਿਸੇ ਦੇ ਖਿਲਾਫ ਜਾਂ ਕਿਸੇ ਲਈ ਪ੍ਰਤੀ ਈਰਖਾ, ਉਹ ਅਸੀਂ ਬਿਲਕੁਲ ਸਾਡੀ ਹਮੇਸ਼ਾ ਇੱਕ ਮੈਂ ਹਮੇਸ਼ਾ ਜਦੋਂ ਵੀ ਮੈਨੂੰ ਬੋਲਣ ਦਾ ਮੌਕਾ ਮਿਲਦਾ, ਮੈਂ ਇੱਕ ਗੱਲ ਕਹਿੰਦਾ ਹੁੰਦਾ, ਜਦੋਂ ਵੀ ਅਰਦਾਸ ਕਰੋ ਨਾ, ਸਰਬੱਤ ਦੇ ਭਲੇ ਦੀ ਅਰਦਾਸ ਕਰੋ।
ਹੂੰ ਹੂੰ ਜੀ ਹੂੰ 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 ਹਾਂ ਬਿਲਕੁਲ ਹੂੰ ਵਿੱਚ ਹੀ ਆਪਣਾ ਵੀ ਹੋਊਗਾ ਤੇ ਅਗਲੇ ਦਾ ਵੀ ਹੋਊਗਾ।
ਹਾਂ ਹਾਂ ਦੇਖੋ ਜਦੋਂ ਤੁਸੀਂ ਕਿਸੇ ਦੂਜੇ ਦਾ ਚੰਗਾ ਮੰਗੋਗੇ, ਤੁਹਾਡਾ ਆਪਣੇ ਆਪ ਚੰਗਾ ਚੰਗਾ ਹੋਏਗਾ।
ਜੀ ਜੀ ਹੂੰ ਆਪਣੇ ਆਪ ਚੰਗਾ ਹੋਊਗਾ। ਜੀ ਜੀ
ਔਰ ਸਾਡੀ ਕੋਸ਼ਿਸ਼ ਹੈ ਜਿਹੜੀਆਂ ਜਿਹੜੇ ਪੰਜ ਸਾਡੇ ਵੱਡੇ ਦੁਸ਼ਮਣ ਨੇ, ਆਮ ਤੌਰ 'ਤੇ ਮਾਤਾ ਬਗਲਾਮੁਖੀ ਨੂੰ ਕਿਹਾ ਜਾਂਦਾ ਦੁਸ਼ਮਣ ਦੀ ਸਤੰਭਨ ਦੀ ਦੇਵੀ ਹੈ।
ਜੀ ਹੂੰ
ਦੁਸ਼ਮਣ ਸਾਨੂੰ ਸਮਝਣ ਦੀ ਲੋੜ ਹੈ।
ਜੀ
ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਜਿਹੜੇ ਪੰਜ ਕਰਾਰ ਨੇ ਜਿਹੜੀ ਸਾਡੀ ਜ਼ਿੰਦਗੀ ਦੇ ਵਿੱਚ, ਮੈਂ ਸਾਨੂੰ ਵੱਡੀ ਗੱਲ ਕਰਨਾ, ਸਾਨੂੰ ਕਦੀ ਕਿਸੇ ਤੋਂ ਈਰਸ਼ਾ ਨਹੀਂ ਕਰਨੀ ਚਾਹੀਦੀ।
ਜੀ ਜੀ ਬਿਲਕੁਲ ਜੀ
ਈਰਸ਼ਾ ਦੀ ਅਗਨੀ ਸਾਨੂੰ ਪਹਿਲਾਂ ਸਾਨੂੰ ਜਲਾਉਂਦੀ ਹੈ।
ਜੀ ਜੀ
ਦੇਖੋ ਜੇਕਰ ਸਾਡੇ ਨਾਲ ਸੌ ਸਮਾਜ ਦੇ ਵਿੱਚ ਬੰਦੇ ਨੇ, ਜੇ ਸੱਠ ਸਾਡੇ ਇਸ ਕੰਮ ਨਾਲ ਖੁਸ਼ ਨੇ, ਚਾਲੀ ਸਾਡਾ ਵਿਰੋਧ ਵੀ ਕਰਦੇ ਹੋਣਗੇ, ਜਿਨ੍ਹਾਂ ਦੇ ਵਿੱਚ ਸਾਡੀ ਪੱਧਤੀ ਨੂੰ ਕੋਈ ਸਮਝਣ ਦੀ ਕਈ ਹਰੇਕ ਬੰਦੇ ਦੀ ਆਪਣੀ ਸੋਚ ਹੈ।
ਬਿਲਕੁਲ। ਹੂੰ ਨਹੀਂ ਕੀਤੀ ਜਾਏ।
ਦੇਖੋ ਸਾਰੀ ਦੁਨੀਆ ਤਾਂ ਖੁਸ਼ ਕੀਤੀ ਨਹੀਂ ਜਾ ਸਕਦੀ, ਪਰ ਹਾਂ ਸਾਡਾ ਮਾਂ ਬਗਲਾਮੁਖੀ ਪਰਿਵਾਰ ਜਿਹੜਾ ਲਕਸ਼ ਲੈ ਕੇ ਚੱਲਿਆ ਉਹਨੂੰ ਅਸੀਂ ਪੂਰਾ ਕਰਨ ਜਾ ਰਹੇ ਹਾਂ।
ਹੂੰ ਜੀ ਜੀ ਅਕਸਰ ਇਹ ਚਰਚਾ ਹੁੰਦੀ ਆ ਵੀ ਜਿਹੜਾ ਮਾਂ ਬਗਲਾਮੁਖੀ ਧਾਮ ਹਿਮਾਚਲ ਦੇ ਵਿੱਚ ਆ ਖਾਸ ਤੌਰ ਤੇ, ਉੱਥੇ ਕਈ ਜਿਹੜੇ ਲੀਡਰ ਨੇ ਹਨੇਰ ਸਵੇਰ ਜਾ ਕੇ ਹਵਨ ਵੀ ਕਰਾਉਂਦੇ ਨੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਵਾਸਤੇ, ਭਾਵੇਂ ਉਹ ਪੋਲੀਟੀਕਲ ਹੋਣ ਜਾਂ ਆਪਣੀਆਂ ਉਹ ਪਰਸਨਲ ਹੋਣ। ਕਿੰਨੀ ਕੁ ਸੱਚਾਈ ਇਹਦੇ ਵਾਸਤੇ ਜੀ?
ਬਿਲਕੁਲ, ਮਾਂ ਕਲਯੁਗ ਦੇ ਵਿੱਚ ਨਿਆਂ ਦੀ ਦੇਵੀ ਮਾਂ ਬਗਲਾਮੁਖੀ ਨੂੰ ਕਿਹਾ ਗਿਆ।
ਜੀ।
ਤੁਸੀਂ ਆਮ ਤੌਰ ਤੇ ਦੇਖੋ ਨਾ, ਵੱਡੇ ਵੱਡੇ ਜੁਡੀਸ਼ੀਅਲ, ਵੱਡੇ ਵੱਡੇ ਜੱਜ, ਰਾਜਨੇਤਾ, ਜਿਵੇਂ ਬਨਖੰਡੀ ਹਿਮਾਚਲ ਦੇ ਵਿੱਚ ਮਾਂ ਬਗਲਾਮੁਖੀ ਧਾਮ ਹੈ, ਠੀਕ ਹੈ, ਉੱਥੇ ਯੱਗ ਹੁੰਦੇ ਨੇ।
ਜੀ
ਉਸੇ ਪ੍ਰਕਾਰ ਪ੍ਰਤੇਕ ਵੀਰਵਾਰ ਵੀ ਇੱਥੇ ਹਵਨ ਹੁੰਦਾ ਹੈ।
ਜੀ ਜੀ
ਔਰ ਜੇਕਰ ਕਿਸੇ ਨੇ ਇੱਥੇ ਵੀ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ, ਬੰਬੇ ਤੋਂ, ਕੈਲਕਟਾ ਤੋਂ, ਸਾਡੇ ਨਾਲ ਬਹੁਤ ਪਰਿਵਾਰ ਬੰਬੇ ਤੋਂ ਜੁੜੇ ਨੇ ਜਿਹੜੇ ਲਗਭਗ ਹਰ ਵੀਰਵਾਰ ਹੀ ਆਉਂਦੇ ਨੇ।
ਜੀ
ਪੂਰੇ ਇੰਡੀਆ ਤੋਂ ਲੋਕ ਇੱਥੇ ਪਹੁੰਚਦੇ ਨੇ। ਜਿੱਦਾਂ ਬਨਖੰਡੀ ਦੇ ਵਿੱਚ ਯੱਗ ਕੀਤੇ, ਦੇਖੋ ਸਿੱਧ ਸਥਾਨ ਹੈ, ਆਦਿ ਕਾਲ ਤੋਂ ਬਣਿਆ ਹੋਇਆ।
ਜੀ
ਇਸ ਧਾਮ ਦੀ ਸਥਾਪਨਾ ਦੋ ਹਜ਼ਾਰ ਚੌਦਾਂ 'ਚ ਹੋਈ। ਔਰ ਇੱਕ ਮੈਂ ਕਿਰਪਾ ਕਵਾਂਗਾ ਮਹਾਰਾਣੀ ਦੀ ਵੀ ਇਸ ਸਥਾਨ ਦੇ ਵਿੱਚ ਵਿਸ਼ਵ ਦੇ ਸਭ ਤੋਂ ਵੱਡੇ ਆਯੋਜਨ ਹੋ ਗਏ।
ਜੀ।
ਉਹ ਦੋ ਹਜ਼ਾਰ ਚੌਦਾਂ ਤੋਂ ਸ਼ੁਰੂਆਤ ਜਦੋਂ ਬਹੱਤਰ ਘੰਟੇ ਤੋਂ ਸ਼ੁਰੂ ਹੋ ਕੇ ਦੋ ਸੌ ਸਤਾਰਾਂ ਘੰਟੇ ਤੱਕ ਆ ਗਈ, ਸੋਰੀ ਦੋ ਸੌ ਸੋਲਾਂ ਘੰਟੇ ਤੱਕ ਆ ਗਈ ਹੈ।
ਜੀ ਜੀ ਬਿਲਕੁਲ।
ਮਹਾਰਾਣੀ ਦਾ ਇਹ ਯੱਗ, ਇਹ ਉਹਦੇ ਨਿਰੰਤਰ ਚੱਲਣ ਵਾਲਾ ਯੱਗ ਪਹਿਲਾ ਸਥਾਨ ਹੈ ਪੂਰੇ ਵਿਸ਼ਵ ਦੇ ਵਿੱਚ ਮਾਂ ਬਗਲਾਮੁਖੀ ਧਾਮ ਲੁਧਿਆਣਾ, ਜਿੱਥੇ ਲਗਾਤਾਰ ਦਿਨ ਰਾਤ, ਔਰ ਕਿਸੇ ਵਿਅਕਤੀ ਵਿਸ਼ੇਸ਼ ਨੂੰ ਜਜਮਾਨ ਨਹੀਂ ਦਿੱਤਾ ਜਾਂਦਾ, ਜਿਹੜਾ ਆਇਆ ਉਹ ਜਜਮਾਨ ਹੈ।
ਪਹਿਲਾ ਸਥਾਨ ਜਿੱਥੇ ਜੀ ਹੂੰ ਜੀ ਜਿਹੜਾ ਆ ਗਿਆ।
ਔਰ ਆਮ ਤੌਰ ਤੇ ਕਿਤੇ ਕੋਈ ਆਯੋਜਨ ਹੁੰਦਾ, ਉਹ 'ਚ ਕੁਝ ਜਜਮਾਨ ਪਰਿਵਾਰਾਂ ਨੂੰ ਯੱਗ ਖੇਤਰ 'ਚ ਜਾਣ ਦੀ ਆਗਿਆ ਹੁੰਦੀ ਹੈ। ਇੱਥੇ ਜਿਹੜਾ ਆਇਆ ਤੁਸੀਂ ਦੇਖਦੇ ਹੋ ਖੁੱਲ੍ਹਾ ਮਹਾਰਾਣੀ ਦਾ ਦਰਬਾਰ ਹੈ, ਸਾਰਿਆਂ ਲਈ ਲੰਗਰ ਹੈ ਔਰ ਸਾਰਿਆਂ ਲਈ ਯੱਗ ਹੈ।
ਸਾਰੇ ਲਈ ਹੁੰਦਾ ਜੀ, ਬਿਲਕੁਲ ਜੀ।
ਹਾਂ ਹਾਂਜੀ,
ਤੇ ਭੂਤ ਪ੍ਰੇਤਾਂ ਦੀ ਗੱਲ ਕੀਤੀ ਜਾਵੇ ਮਹੰਤ ਜੀ, ਕਹਿੰਦੇ ਮਾਂ ਬਗਲਾਮੁਖੀ ਦੀ ਬੜੀ ਕਿਰਪਾ, ਜੇ ਭੂਤ ਪ੍ਰੇਤ ਵਾਲਾ ਸਿਸਟਮ ਵੀ ਹੋਵੇ ਕਿਸੇ ਦੇ ਅੰਦਰ, ਉਹ ਚੀਜ਼ ਆਤਮਾਵਾਂ ਪ੍ਰਵੇਸ਼ ਕਰ ਜਾਣ ਤਾਂ ਉਹ ਵੀ ਨਿਕਲ ਜਾਂਦੀਆਂ ਨੇ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਸਾਡਾ ਵਿਸ਼ਵਾਸ ਹੈ ਔਰ ਮੈਂ ਇੱਥੇ ਪ੍ਰਮਾਣ ਹੈ ਵੀ ਇਸ ਅੰਦਰ ਜਿਹੜਾ ਬੰਦਾ ਕਿਸੇ ਨੂੰ ਕੋਈ ਐਸੀ ਕਿਸੇ ਤਰ੍ਹਾਂ ਦੀ ਕਿਤੇ ਕਿਤਾਏ ਦੀ ਕੋਈ ਵੀ ਕਿਸੇ ਪ੍ਰਕਾਰ ਦੀ ਦਿੱਕਤ ਹੈ, ਦੇਖੋ ਤਰਕ ਕਰਨ ਵਾਲੇ ਤੁਹਾਨੂੰ ਬਹੁਤ ਥੱਲੇ ਤੁਹਾਡੇ ਕਮੈਂਟ ਬੜੇ ਆਣਗੇ ਜੀ ਇਹ ਅੰਧ ਵਿਸ਼ਵਾਸ ਹੈ ਜੀ ਇਹ ਹੈ, ਪਰ ਸ੍ਰਿਸ਼ਟੀ ਤੇ ਜਿਸ ਚੀਜ਼ ਦਾ ਨਾਂ ਹੈ ਉਹ ਹੈ, ਠੀਕ ਹੈ। ਔਰ ਬਹੁਤ ਬੱਚਿਆਂ ਨੂੰ ਪ੍ਰੋਬਲਮਸ ਹੈਗੀਆਂ ਨੇ। ਇੱਥੇ ਨਾਰੀਅਲ ਆਪਣੇ ਹਰ ਵੀਰਵਾਰ ਇੱਕ ਨਾਰੀਅਲ ਲੱਗਦਾ ਆਪਣੇ ਤੋਂ ਘੁਮਾ ਕੇ, ਮੋਹੀ ਕਿਸੇ ਪ੍ਰਕਾਰ ਦੀ ਆਪਣੀ ਜਿਹੜੀ ਬੈਡ ਐਨਰਜੀਜ਼ ਹੈਗੀਆਂ ਨੇ ਜਾਂ ਕੋਈ ਐਸੀ ਚੀਜ਼ਾਂ ਜਿਹਨੂੰ ਆਪਾਂ ਉੱਪਰ ਹੀ ਕਹਿ ਦਿੰਦੇ ਹਾਂ ਜਾਂ ਕੁਛ ਹੁੰਦਾ, ਉਹ ਚੀਜ਼ਾਂ ਦਾ ਉਤਾਰਾ ਇੱਥੇ ਮਹਾਰਾਣੀ ਖੁਦ ਕਰਦੀ ਹੈ।
ਨਾਰੀਅਲ ਲਾਉਣ ਦਾ ਮਕਸਦ ਕੀ ਹੁੰਦਾ ਜੀ? ਜੀ
ਔਰ ਸਿਰਫ ਸਿਰਫ ਤੇ ਸਿਰਫ ਇੱਥੇ ਹੀ ਧਾਮ ਦੇ ਵਿੱਚ ਆਉਣ ਮਾਤਰ ਨਾਲ ਹੀ ਮੇਰੇ ਖਿਆਲ ਨਾਲ ਮੇਰੇ ਆਪਣਾ ਐਕਸਪੀਰੀਅੰਸ ਹੁੰਦਾ ਤਾਂ ਬਥੇਰੇ ਬੱਚੇ ਐਸੇ ਜਿਹੜੇ ਉਸ ਚੀਜ਼ ਤੋਂ ਪੀੜਤ ਸੀਗੇ ਉਹ ਠੀਕ ਹੋ ਰਹੇ ਨੇ।
ਜੀ
ਔਰ ਮਹਾਰਾਣੀ ਇੰਨੀ ਕਿਰਪਾ ਕਰਦੀ ਪਈ ਉਹ ਸਾਡੇ ਬੱਚੇ ਬੱਚੀਆਂ ਸੁਖੀ ਨੇ।
ਹੂੰ
ਮੈਂ ਪਹਿਲਾਂ ਜਿੱਦਾਂ ਗੱਲ ਕੀਤੀ ਹੁਣ ਫਿਰ ਉਹ ਗੱਲ ਦੁਹਰਾਉਣਾ, ਸਾਡੀ ਇੱਥੇ ਇੱਕੋ ਹੀ ਮਨੋਕਾਮਨਾ ਹੁੰਦੀ, ਸਰਬੱਤ ਦਾ ਭਲਾ।
ਸਰਬੱਤ ਦਾ ਭਲਾ,
ਇਸ ਮਾਂ ਬਗਲਾਮੁਖੀ ਧਾਮ ਦੇ ਵਿੱਚ ਕੋਈ ਐਸਾ ਨਹੀਂ ਜੀ ਉਹਦੇ ਖਿਲਾਫ ਜੀ ਇੱਥੇ ਕਹਿੰਦੇ ਭਰਾ ਅਸੀਂ ਤੇਰੇ ਹੱਕ ਦੀ ਅਰਦਾਸ ਤਾਂ ਕਰ ਸਕਦੇ, ਕਿਸੇ ਨੂੰ ਮਾਰਨ ਦੀ ਕਿਸੇ ਨੂੰ ਹਰਾਉਣ ਦੀ ਅਸੀਂ ਅਰਦਾਸ ਨਹੀਂ ਕਰਦੇ।
ਹੱਕ ਦੀ ਕਰ ਸਕਦੇ ਹਾਂ, ਸਰਬੱਤ ਦੇ ਭਲੇ ਦੀ ਗੱਲ ਹੋ ਸਕਦੀ ਹੈ।
ਹਾਂ ਬਿਲਕੁਲ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਸੁਣਿਆ ਮਹੰਤ ਪ੍ਰਵੀਨ ਚੌਧਰੀ ਸੀ ਜਿਨ੍ਹਾਂ ਨੇ ਵਿਸਥਾਰ ਪੂਰਵਕ ਜਾਣਕਾਰੀ ਦਿੱਤੀ ਹੈ। ਜਿਹੜਾ ਦੋ ਸੌ ਸੋਲਾਂ ਘੰਟੇ ਦਾ ਮਹਾ ਅਖੰਡ ਯੱਗ ਕੱਲ੍ਹ ਸ਼ਾਮ ਛੇ ਵਜੇ ਤੋਂ ਸ਼ੁਰੂ ਹੋਣ ਜਾ ਰਿਹਾ। ਤੁਹਾਨੂੰ ਇੱਕ ਵਾਰ ਪੰਡਾਲ ਦੁਬਾਰਾ ਦਿਖਾਵਾਂਗੇ ਅਸੀਂ। ਤਾਂ ਪੰਡਾਲ ਦੇ ਵਿੱਚ ਪੂਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲਦੀਆਂ ਨਜ਼ਰ ਆ ਰਹੀਆਂ ਨੇ। ਸੇਵਾਦਾਰਾਂ ਨੇ ਆਪੋ ਆਪਣੀਆਂ ਡਿਊਟੀਆਂ ਸਾਂਭੀਆਂ ਹੋਈਆਂ ਨੇ। ਤਾਂ ਵਿਸ਼ਾਲ ਪੰਡਾਲ ਜਿਹੜਾ ਮਾਂ ਬਗਲਾਮੁਖੀ ਦਾ ਉਹ ਸੱਜ ਕੇ ਤਿਆਰ ਹੈ। ਤਾਂ ਤੁਹਾਨੂੰ ਹਵਨ ਕੁੰਡ ਵੀ ਲੈ ਕੇ ਜਾਵਾਂਗੇ ਜਿੱਥੇ ਮਹਾਯੱਗ ਦੇ ਵਿੱਚ ਆਹੂਤੀ ਪਾਈ ਜਾਏਗੀ, ਵੱਖ-ਵੱਖ ਲੋਕ ਜਿਹੜੇ ਨੇ ਆਉਣਗੇ। ਤਾਂ ਜਿਸ ਤਰੀਕੇ ਨਾਲ ਮਹੰਤ ਪ੍ਰਵੀਨ ਚੌਧਰੀ ਜੀ ਨੇ ਦੱਸਿਆ ਕਿ ਪਿਛਲੇ ਸਾਲ ਨੌ ਲੱਖ ਦੇ ਕਰੀਬ ਜਿਹੜੀ ਹੈ ਸੰਗਤ ਇਸ ਮਹਾ ਯੱਗ ਦੇ ਵਿੱਚ ਆਪਣੀ ਆਹੂਤੀ ਪਾ ਕੇ ਗਏ ਸੀ। ਇੱਥੇ ਮਾਂ ਬਗਲਾ ਮੁਖੀ ਦਾ ਉਹਨਾਂ ਨੇ ਆਸ਼ੀਰਵਾਦ ਲਿਆ ਸੀ ਤੇ ਇਸ ਵਾਰ ਟਾਰਗੇਟ ਉਹਨਾਂ ਦਾ ਪੰਦਰਾਂ ਲੱਖ ਦਾ ਕਿ ਪੰਦਰਾਂ ਲੱਖ ਘੱਟੋ ਘੱਟ ਜਿਹੜੀ ਸੰਗਤ ਹੈ ਉਹਨਾਂ ਦਾ ਟਾਰਗੇਟ ਰੱਖਿਆ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਪੰਡਾਲ ਪੂਰੀ ਤਰ੍ਹਾਂ ਸੱਜ ਚੁੱਕਿਆ ਤੇ ਜਿਹੜੀਆਂ ਤਿਆਰੀਆਂ ਨੇ ਉਹ ਚੱਲਦੀਆਂ ਨਜ਼ਰ ਆ ਰਹੀਆਂ ਨੇ। ਇਹ ਉਹੀ ਹਵਨ ਕੁੰਡ ਹੈ ਜਿੱਥੇ ਦਸ ਦਿਨ ਲਗਾਤਾਰ ਮਹਾ ਯੱਗ ਹੋਵੇਗਾ ਤੇ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਸ਼ਖਸੀਅਤਾਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਮਾਂ ਬਗਲਾ ਮੁਖੀ ਦੇ ਦਰਬਾਰ ਤੇ ਨਤਮਸਤਕ ਹੋਣਗੀਆਂ। ਤਾਂ ਅਸੀਂ ਵੀ RajdhaniTV ਤੇ ਲਾਈਵ ਤੁਹਾਨੂੰ ਦਿਖਾਵਾਂਗੇ ਮਹਾ ਯੱਗ ਦਾ ਜਿਹੜਾ ਸਮਾਗਮ ਹੈਗਾ, ਉਹ ਲਾਈਵ RajdhaniTV ਤੇ ਵੀ ਚੱਲੇਗਾ। ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਇੱਥੇ ਮਾਂ ਬਗਲਾ ਮੁਖੀ ਧਾਮ ਆਓ ਤੇ ਆ ਕੇ ਯੱਗ ਦੇ ਵਿੱਚ ਆਹੂਤੀ ਪਾਓ। ਮੈਂ ਇੰਦਰਪਾਲ ਸਿੰਘ ਤੁੰਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਹੋ RajdhaniTV. ਸਤਿ ਸ੍ਰੀ ਅਕਾਲ।